ਤੁਹਾਨੂੰ ਦੱਸ ਦਈਏ ਜੀ, ਅੱਜ ਬਠਿੰਡਾ ਦੇ ਵਿੱਚ ਭਗਵੰਤ ਮਾਨ ਸਾਹਿਬ ਅਤੇ ਅਰਵਿੰਦ ਕੇਜਰੀਵਾਲ ਸਾਹਿਬ ਨੇ ਮਿਲ ਕੇ ਜੋ ਹੈ ਵਿਕਾਸ ਕ੍ਰਾਂਤੀ ਰੈਲੀ ਕੱਢੀ ਜੀ। ਤੁਹਾਨੂੰ ਦੱਸ ਦਈਏ, ਇਸ ਦੇ ਵਿੱਚ ਪੰਜਾਬ ਦੇ ਬਠਿੰਡਾ ਨੂੰ 1125 ਕਰੋੜ ਰੁਪਏ ਦੀ ਰਾਸ਼ੀ ਦਿੱਤੀ ਗਈ ਹੈ ਜੀ, ਜੋ ਵਿਕਾਸ ਵਾਸਤੇ ਯੂਜ਼ ਹੋਏਗੀ। ਬਹੁਤ ਹੀ ਵੱਡੀ ਖਬਰ ਤੁਹਾਨੂੰ ਦੱਸ ਦਈਏ ਜੀ, ਬਠਿੰਡਾ ਵਿੱਚ ਅੱਜ ਰੈਲੀ ਕੱਢੀ ਸੀਗੀ, ਜਿਸ ਦੇ ਵਿੱਚ ਭਗਵੰਤ ਮਾਨ ਸਾਹਿਬ ਤੇ ਅਰਵਿੰਦ ਕੇਜਰੀਵਾਲ ਸਾਹਿਬ ਮੌਜੂਦ ਸੀਗੇ ਤੇ ਕਾਫੀ ਗਿਣਤੀ ਦੇ ਵਿੱਚ ਲੋਕ ਬੈਠੇ ਹੋਏ ਸੀਗੇ। ਤੇ ਅਰਵਿੰਦ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ ਨੇ ਬਠਿੰਡਾ ਨੂੰ ਦਿੱਤੀ ਵੱਡੀ ਸੌਗਾਤ, 1125 ਕਰੋੜ ਰੁਪਏ ਦਾ ਵਿਕਾਸ ਕਾਰਜੀ ਪ੍ਰੋਜੈਕਟ ਬਣਾਇਆ ਜੀ। ਤੁਹਾਨੂੰ ਦੱਸ ਦਈਏ ਜੀ, ਜਿਸ ਦੇ ਵਿੱਚ ਅਰਵਿੰਦ ਕੇਜਰੀਵਾਲ ਸਾਹਿਬ ਨੇ ਦੱਸਿਆ ਹੈਗਾ ਕਿ ਸੱਤ ਸਰਕਾਰੀ ਸਕੂਲ ਹੋਰ ਖੋਲ੍ਹੇ ਜਾਣਗੇ ਬਠਿੰਡੇ ਦੇ ਵਿੱਚ ਤੇ ਜਿਵੇਂ ਦਿੱਲੀ ਦੇ ਵਿੱਚ ਪ੍ਰਾਈਵੇਟ ਸਕੂਲ ਹੈਗੇ ਆ, ਉੱਦਾਂ ਦਾ ਜੋ ਹੈ ਇਨਫਰਾਸਟ੍ਰਕਚਰ ਮਿਲੇਗਾ ਸਰਕਾਰੀ ਸਕੂਲ ਦੇ ਵਿੱਚ। ਤੇ ਕੇਜਰੀਵਾਲ ਸਾਹਿਬ ਨੇ ਇਹ ਵੀ ਦੱਸਿਆ ਕਿ 25 ਮੁਹੱਲਾ ਕਲੀਨਿਕ ਹੈਗੇ ਜੀ ਬਠਿੰਡਾ ਵਿੱਚ ਹੱਲੇ, ਤੇ ਹੁਣ 13 ਹੋਰ ਮੁਹੱਲਾ ਕਲੀਨਿਕ ਦਿੱਤੇ ਜਾਣਗੇ, ਜਿਸ ਦੇ ਵਿੱਚ ਫ੍ਰੀ ਇਲਾਜ ਹੋਏਗਾ ਲੋਕਾਂ ਦਾ ਜਿਹੜੇ ਕਿ ਆਣਗੇ। ਤੁਹਾਨੂੰ ਦੱਸ ਦਈਏ, ਭਗਵੰਤ ਮਾਨ ਸਾਹਿਬ ਦੀ ਅੱਜ ਰੈਲੀ ਸੀਗੀ, ਬਹੁਤ ਜ਼ਿਆਦਾ ਇਕੱਠ ਸੀਗਾ ਤੇ ਭਗਵੰਤ ਮਾਨ ਸਾਹਿਬ ਤੇ ਅਰਵਿੰਦ ਕੇਜਰੀਵਾਲ ਸਾਹਿਬ ਨੇ ਮਿਲ ਕੇ ਜੋ ਹੈ 1125 ਕਰੋੜ ਰੁਪਏ ਦੀ ਰਾਸ਼ੀ ਜਿਹੜੀ ਹੈ ਵਿਕਾਸ ਕਾਰਜੀ ਪ੍ਰੋਜੈਕਟ ਵਾਸਤੇ ਖਰਚੀ ਹੈਗੀ ਜੀ। ਹੁਣ ਬਠਿੰਡਾ ਦੀ ਕਾਇਆ ਕਲਪ ਹੋਏਗੀ, ਸੱਤ ਸਰਕਾਰੀ ਸਕੂਲ ਮਿਲਣਗੇ, 13 ਮੁਹੱਲਾ ਕਲੀਨਿਕ ਹੋਰ ਖੁੱਲਣਗੇ ਬਠਿੰਡੇ ਦੇ ਵਿੱਚ। ਇਦਾਂ ਹੀ ਜੋ ਹੈ ਵਧੀਆ ਕੰਮ ਸਰਕਾਰ ਕਰਦੀ ਪਈ ਹੈਗੀ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਕਮੈਂਟਾਂ 'ਚ ਦੱਸੋ। ਭਗਵੰਤ ਮਾਨ ਸਾਹਿਬ ਦੀ ਸਰਕਾਰ ਪੰਜਾਬ ਦੇ ਵਿੱਚ ਸ਼ਹਿਰਾਂ ਦਾ ਕਾਇਆ ਕਲਪ ਕਰਨ ਵਾਸਤੇ ਪ੍ਰੋਜੈਕਟ ਸ਼ੁਰੂ ਕਰਦੀ ਪਈ ਹੈਗੀ ਹੈ ਤੇ ਬਠਿੰਡੇ ਵਿੱਚ ਵੀ ਪ੍ਰੋਜੈਕਟ ਹੋਇਆ, 1125 ਕਰੋੜ ਰੁਪਏ ਰਾਸ਼ੀ ਦਿੱਤੀ ਗਈ ਹੈ ਜੀ, ਜੋ ਕਿ ਸਰਕਾਰੀ ਸਕੂਲਾਂ ਦੇ ਵਿੱਚ ਤੇ ਮੁਹੱਲਾ ਕਲੀਨਿਕ ਨਵੇਂ ਖੋਲ੍ਹਣ 'ਚ ਯੂਜ਼ ਕੀਤੀ ਜਾਏਗੀ। ਬਹੁਤ ਹੀ ਵੱਡੀ ਖਬਰ, ਕਮੈਂਟਾਂ 'ਚ ਦੱਸੋ ਤੁਹਾਨੂੰ ਕਿੱਦਾਂ ਲੱਗਦਾ ਪਿਆ ਹੈਗਾ। ਭਗਵੰਤ ਮਾਨ ਸਾਹਿਬ ਨੇ ਵੱਡਾ ਜੋ ਹੈ ਐਲਾਨ ਕੀਤਾ ਸੀਗਾ। ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਮੈਂ ਤਾਂ ਕੇਜਰੀਵਾਲ ਸਾਹਿਬ ਦੇ ਨਾਲ ਮਿਲ ਕੇ ਹਰ ਹਫਤੇ ਕੇਜਰੀਵਾਲ ਸਾਹਿਬ ਨੂੰ ਕਿਹਾ ਹੈ ਕਿ ਤੁਸੀਂ ਮੇਰੇ ਲਈ ਟਾਈਮ ਕੱਢੋ, ਅਸੀਂ ਹਰ ਹਫਤੇ ਕੋਈ ਨਾ ਕੋਈ ਕੰਮ ਕਰਾਂਗੇ ਲੋਕਾਂ ਦੀ ਭਲਾਈ ਵਾਸਤੇ। ਤੇ ਅੱਜ ਅਸੀਂ ਬਠਿੰਡੇ ਨੂੰ 1125 ਕਰੋੜ ਰੁਪਏ ਰਾਸ਼ੀ ਦੇ ਰਹੇ ਹੈਗੇ ਆ। ਬਹੁਤ ਹੀ ਵੱਡੀ ਖਬਰ ਤੁਹਾਨੂੰ ਦੱਸ ਦਈਏ ਜੀ, ਇਹ ਜਿਹੜਾ ਕੰਮ ਹੈਗਾ ਡਿਵੈਲਪਮੈਂਟ ਵਾਸਤੇ ਯੂਜ਼ ਹੋਏਗਾ। ਭਗਵੰਤ ਮਾਨ ਸਾਹਿਬ ਨੇ ਬੀਜੇਪੀ ਤੇ ਵੀ ਨਿਸ਼ਾਨਾ ਸਾਧਿਆ ਤੇ ਕਿਹਾ ਕਿ ਆਰਡੀਐਫ ਦਾ ਪੈਸਾ ਜਿਹੜਾ ਸੀਗਾ ਉਹ ਸਾਡਾ ਰੋਕਿਆ ਹੈਗਾ ਪੰਜਾਬ ਦਾ, ਸਾਨੂੰ ਚਲੋ ਤੁਸੀਂ ਪੈਸਾ ਰੋਕ ਲਿਆ, ਪਰ ਅਸੀਂ ਆਪਣਾ ਪੈਸਾ ਜੋ ਹੈ ਖੁਦ ਕ੍ਰੀਏਟ ਕਰਾਂਗੇ। ਸਾਡਾ ਪੰਜਾਬ ਹੈਗਾ ਜੀ, ਸਾਡਾ ਰੈਵਨਿਊ ਡਿਪਾਰਟਮੈਂਟ ਹੈਗਾ, ਅਸੀਂ 10 ਰੁਪਏ ਦਾ ਖਰਚਾ ਹੁੰਦਾ ਹੈ ਤੇ ਉਸ ਦੇ ਉੱਤੇ 8 ਰੁਪਏ ਖਰਚ ਕਰਦੇ ਹੈਗੇ ਆ, ਬਾਕੀ ਜਿਹੜਾ ਪੈਸਾ ਬਚਾਉਂਦੇ ਹੈਗੇ ਆ, ਜਿਸ ਕਰਕੇ ਅਸੀਂ ਇਹ ਪ੍ਰੋਜੈਕਟ ਲਾ ਰਹੇ ਹੈਗੇ ਆ। ਤੇ ਇਦਾਂ ਹੀ ਅੱਜ ਜੋ ਬਠਿੰਡੇ ਦੇ ਵਿੱਚ ਰੈਲੀ ਕੱਢੀ ਹੈਗੀ, ਮਹਾ ਰੈਲੀ, ਵਿਕਾਸ ਕ੍ਰਾਂਤੀ ਰੈਲੀ, ਜਿਸ ਦੇ ਵਿੱਚ 1125 ਕਰੋੜ ਰੁਪਏ ਦੀ ਸੌਗਾਤ ਦਿੱਤੀ ਬਠਿੰਡਾ ਨੂੰ। ਇਹ ਸੀ ਅੱਜ ਦੀ ਬਹੁਤ ਹੀ ਵੱਡੀ ਖਬਰ। ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। Thank you.